ਇਸ ਕਰਕੇ Bhai Gurdas sahib ji ਜੋ ਗੁਰੂ ਘਰ ਦੇ ਵਿੱਚ ਵੇਦ ਵਿਆਸ ਦਾ ਰੁਤਬਾ ਰੱਖਦੇ, ਉਹਨਾਂ ਦੀ ਰਚਨਾ ਨੂੰ ਇਹ ਮਾਣ ਪ੍ਰਾਪਤ ਹੈ ਗੁਰੂ ਸਾਹਿਬ ਵੱਲੋਂ ਕਿ ਜੋ ਗੁਰਬਾਣੀ ਗੁਰੂ ਸਾਹਿਬਾਨਾਂ ਨੇ ਕਿਸੇ ਵੀ ਜਾਮੇ ਦੇ ਵਿੱਚ ਉਚਾਰਨ ਕੀਤੀ ਹੈ, ਗੁਰੂ ਦੀ ਬਾਣੀ ਦੀ ਕੁੰਜੀ ਜਿਹੜੀ ਹੈ ਉਹ ਭਾਈ ਗੁਰਦਾਸ ਨੂੰ ਸੌਂਪ ਦਿੱਤੀ। ਇਹ ਵਰ ਦਿੱਤਾ, ਗੁਰਬਾਣੀ ਕੀ ਕੁੰਜੀ ਬਾਣੀ ਜੋ ਭਾਈ ਗੁਰਦਾਸ ਵਖਾਣੀ। ਕੁੰਜੀ ਦਾ ਆਕਾਰ ਛੋਟਾ ਹੁੰਦਾ ਹੈ, ਜਿੰਦੇ ਦਾ ਆਕਾਰ ਵੱਡਾ ਹੁੰਦਾ ਹੈ। ਭਾਈ ਗੁਰਦਾਸ ਸਾਹਿਬ ਜੀ ਦੇ ਕੋਲ ਇੱਕ ਜੁਗਤ ਦੀ ਚਾਬੀ ਐਸੀ ਹੈ, ਗੁਰਬਾਣੀ ਦੀਆਂ ਬੜੀਆਂ ਬੜੀਆਂ ਸਿਧਾਂਤਕ ਗੁਲਝਾਂ ਜਿਹੜੀਆਂ ਆਮ ਕਿਸੇ ਦੇ ਸਮਝ ਨਾ ਆਉਣ, ਅਗਿਆਨ ਦੇ ਵਸ ਹੋਣ ਕਰਕੇ ਉਹ ਖੋਲ੍ਹ ਦਿੰਦੇ। ਤੇ ਦੂਸਰਾ ਭਾਈ ਸਾਹਿਬ ਨੂੰ ਮਾਣ ਪ੍ਰਾਪਤ ਹੈ ਕਿ ਗੁਰੂ ਕਾਲ ਦੇ ਸਮੇਂ ਜੋ ਚੌਂ ਗੁਰੂਆਂ ਦੀ ਸੰਗਤ ਉਹਨਾਂ ਨੇ ਕੀਤੀ ਹੈ। ਪਹਿਲਾਂ ਤਾਂ ਘਰ ਦੇ ਵਿੱਚ ਹੀ ਸਕਾ ਤਾਇਆ ਗੁਰੂ ਪਦਵੀ ਤੇ ਸੁਸ਼ੋਭਿਤ ਹੁੰਦੇ ਹੈ ਗੁਰੂ ਅਮਰਦਾਸ ਮਹਾਰਾਜ। ਇਹ ਗੁਰੂ ਅਮਰਦਾਸ ਮਹਾਰਾਜ ਦੇ ਛੋਟੇ ਭਰਾਤਾ ਈਸ਼ਰਦਾਸ ਦੇ ਪੁੱਤਰ ਸਨ। ਪਹਿਲਾਂ ਤਾਂ ਘਰ ਦੇ ਵਿੱਚ ਇਹ ਬਖਸ਼ਾਂ ਪ੍ਰਾਪਤ ਹੋਈਆਂ, ਉਦੋਂ ਉਮਰ ਕਰਕੇ ਛੋਟੇ ਸੀ ਭਾਈ ਸਾਹਿਬ। ਇਹਨਾਂ ਨੂੰ ਗੁਰਮਤਿ ਘਰ ਦੇ ਵਿੱਚ ਹੀ ਪ੍ਰਾਪਤ ਹੋ ਗਈ। ਫਿਰ ਉਸ ਤੋਂ ਬਾਅਦ ਗੁਰਤਾ ਗੱਦੀ ਦੀ ਪੀੜ੍ਹੀ ਬਦਲਦੀ ਹੈ। ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਗੁਰਤਾ ਗੱਦੀ ਦੇ ਮਾਲਕ ਬਣਦੇ ਹੈ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਭਾਈ ਗੁਰਦਾਸ ਸਾਹਿਬ ਜੀ ਦੀ ਰਿਸ਼ਤੇਦਾਰੀ ਤੇ ਉਹ ਰਿਸ਼ਤੇਦਾਰੀ ਦਾ ਭਾਵ ਜਿਹੜਾ ਸੀ ਸੰਸਾਰਕ ਬਿਰਤੀ ਨਾਲ ਦੇਖੀਏ, ਤਾਏ ਤੇ ਭਤੀਜੇ ਦੀ ਰਿਸ਼ਤੇਦਾਰੀ ਪਿਓ ਪੁੱਤ ਵਾਲੀ ਹੋਈ ਹੈ, ਕੋਈ ਬਹੁਤਾ ਫਰਕ ਨਹੀਂ ਹੈ। ਹੁਣ ਗੁਰਤਾ ਗੱਦੀ ਬਦਲੀ ਹੈ, ਪੀੜ੍ਹੀ ਬਦਲੀ ਗੁਰਤਾ ਗੱਦੀ ਦੀ। ਗੁਰਤਾ ਗੱਦੀ ਬਦਲ ਕੇ ਚੌਥੇ ਜਾਮੇ ਵਿੱਚ ਆਉਂਦੀ ਹੈ, ਭਾਈ ਸਾਹਿਬ ਦਾ ਰਿਸ਼ਤਾ ਵੀ ਨਾਲੇ ਬਦਲ ਗਿਆ। ਹੁਣ ਰਿਸ਼ਤੇ ਦੇ ਵਿੱਚ ਭਾਈ ਸਾਹਿਬ ਜੀ ਬੀਬੀ ਭਾਨੀ ਜੋ ਗੁਰੂ ਰਾਮਦਾਸ ਮਹਾਰਾਜ ਨੂੰ ਵਿਆਹੇ ਗਏ ਸਨ, ਤੇ ਹੁਣ ਰਿਸ਼ਤੇਦਾਰੀ ਦੁਆਪਰ ਦੇ ਭਗਵਾਨ ਕ੍ਰਿਸ਼ਨ ਤੇ ਅਰਜਨ ਵਾਲੀ ਬਣ ਗਈ, ਸਾਲੇ ਭਣੋਈਏ ਦੀ ਰਿਸ਼ਤੇਦਾਰੀ ਹੋ ਗਈ।
ਭਾਈ ਗੁਰਦਾਸ ਸਾਹਿਬ ਦੀ ਸ਼ਰਧਾ ਨੂੰ ਇਹ ਰਿਸ਼ਤੇਦਾਰੀ ਦਾ ਭਾਵ ਜਾਂ ਪ੍ਰਭਾਵ ਬਦਲ ਨਹੀਂ ਸਕਿਆ। ਇਸ ਕਰਕੇ ਭਾਈ ਸਾਹਿਬ ਜੀ ਉਸੇ ਭਾਵ ਵਿੱਚ ਰਹੇ। ਆਪਣੇ ਤਾਏ ਨੂੰ ਤਾਇਆ ਕਰਕੇ ਨਹੀਂ, ਗੁਰੂ ਨਾਨਕ ਸਮਝ ਕੇ ਸੇਵਾ ਵਿੱਚ ਹਾਜ਼ਰ ਰਹੇ। ਤੇ ਹੁਣ ਰਿਸ਼ਤੇਦਾਰੀ ਬਰਾਬਰ ਦੀ ਹੋ ਗਈ ਹੈ ਤੇ ਇਹਦੇ 'ਚ ਵੀ ਬਰਾਬਰਤਾ ਵਾਲਾ ਕੋਈ ਭਾਵ ਨਹੀਂ ਹੈ। ਸ਼ਰਧਾ ਉਹੀ ਹੈ ਕਿ ਚੌਥੇ ਥਾਂ ਤੇ ਗੁਰੂ ਨਾਨਕ ਸਾਹਿਬ ਆਪ ਹੀ ਜੋਤ ਓਹਾ ਜੁਗਤ ਸਹਿ ਸਹਿ ਕਾਇਆ ਫੇਰ ਬਦਲੀ, ਜੋਤ ਜੁਗਤ ਉਹੀ। ਤੇ ਭਾਈ ਗੁਰਦਾਸ ਜੀ ਨੇ ਫਿਰ ਰੱਜ ਰੱਜ ਕੇ ਗੁਰਮਤਿ ਨੂੰ ਮਾਣਿਆ, ਹੰਢਾਇਆ। ਇਸ ਤੋਂ ਬਾਅਦ ਗੁਰਤਾ ਗੱਦੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਕੋਲ ਆਉਂਦੀ ਹੈ। ਭਾਈ ਸਾਹਿਬ ਦੀ ਰਿਸ਼ਤੇਦਾਰੀ ਸੰਸਾਰ ਸੰਬੰਧ ਵੀ ਬਦਲਿਆ। ਜਿੱਥੇ ਪਿਓ ਪੁੱਤ ਦੇ ਭਾਵ ਵਾਲੀ ਰਿਸ਼ਤੇਦਾਰੀ ਤੋਂ ਭਰਾਵਾਂ ਵਾਲੀ ਰਿਸ਼ਤੇਦਾਰੀ ਦੇ ਵਿੱਚ ਤੇ ਹੁਣ ਮਾਮੇ ਭਾਣਜੇ ਦੀ ਰਿਸ਼ਤੇਦਾਰੀ ਹੈ। ਮਾਮੇ ਭਾਣਜੇ ਦਾ ਰਿਸ਼ਤਾ ਫਿਰ ਪਿਓ ਪੁੱਤ ਵਾਲਾ ਹੀ ਹੈ। ਪਰ ਤੇ ਜੇ ਉਹ ਪੁੱਤਰ ਰੂਪ ਦੇ ਵਿੱਚ ਭਤੀਜੇ ਦੇ ਪੁੱਤਰ ਦਾ ਕੋਈ ਫਰਕ ਨਹੀਂ, ਉਹਨਾਂ ਦੀ ਭਾਵਨਾ ਨੂੰ ਫਰਕ ਨਹੀਂ ਪਿਆ। ਤੇ ਅੱਜ ਗੁਰੂ ਦਾ ਰਿਸ਼ਤੇਦਾਰੀ ਜਿਹੜੀ ਹੈ ਉਹਦੇ ਮੁਤਾਬਕ ਭਾਣਜਾ ਪੁੱਤ ਵਰਗਾ ਹੁੰਦਾ। ਤੇ ਭਾਈ ਗੁਰਦਾਸ ਨੂੰ ਰਿਸ਼ਤੇਦਾਰੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਤਾਂ ਇੱਕੋ ਹੀ ਬਾਤ ਹੈ ਵੀ ਗੁਰ ਅਰਜਨ ਪ੍ਰਤੱਖ ਹੈ, ਵਾਹਿਗੁਰੂ ਦਾ ਸਰੂਪ। ਫਿਰ ਗੁਰਮਤਿ ਉਹਨਾਂ ਦੇ ਕੋਲੋਂ ਰੱਜ ਕੇ ਹੰਢਾ ਰਹੇ ਨੇ ਭਾਈ ਸਾਹਿਬ। ਭਾਈ ਸਾਹਿਬ ਦੀ ਜ਼ਿੰਦਗੀ ਦੇ ਅੰਦਰ ਚਾਰ ਗੁਰੂਆਂ ਦੀ ਸੰਗਤ ਦਾ ਆਨੰਦ ਮਾਣਨਾ ਤੇ ਉੱਥੋਂ ਗੁਰਮਤਿ ਨੂੰ ਸਿੱਖਣਾ, ਇਹ ਉਹਨਾਂ ਦੇ ਨਸੀਬ ਦੇ ਵਿੱਚ ਸੀ। ਭਾਵੇਂ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਨਾਨਕ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਛੇ ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ। ਗੁਰੂ ਨਾਨਕ ਦੀਆਂ ਬਖਸ਼ਿਸ਼ਾਂ ਦੇ ਕਾਰਨ ਗੁਰਤਾ ਗੱਦੀ ਦਾ ਤਿਲਕ ਆਪ ਦਿੰਦੇ ਰਹੇ। ਪਰ ਭਾਈ ਗੁਰਦਾਸ ਸਾਹਿਬ ਜੀ ਦੇ ਜੁਮੇ ਲਿਖਣ ਦੀ ਜ਼ਿੰਮੇਵਾਰੀ ਹੈ। ਇਹਨਾਂ ਨੇ ਗੁਰਮਤਿ ਸਿੱਖ ਕੇ ਅੱਗੇ ਉਹਨਾਂ ਨੂੰ ਆਪਣੀ ਕਾਵਿ ਰਚਨਾ ਦੇ ਵਿੱਚ ਔਰ ਕੁੱਜੇ 'ਚ ਸਮੁੰਦਰ ਬੰਦ ਕਰਨ ਵਾਲੀ ਜੁਗਤ ਭਾਈ ਗੁਰਦਾਸ ਨੇ ਵਰਤੀ ਹੈ।
ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਰਿਸ਼ਤੇਦਾਰੀ ਦਾਦੇ ਪੋਤਰੇ ਵਾਲੀ ਭਾਵ ਚ ਆ ਜਾਂਦੀ ਹੈ, ਭਾਣਜੇ ਦਾ ਪੁੱਤਰ ਹੈ। ਗੁਰਤਾ ਗੱਦੀ ਦੀ ਪੀੜ੍ਹੀ ਜਿਹੜੀ ਹੈ ਉਹ ਛੇਵੇਂ ਪਾਤਸ਼ਾਹ ਤੱਕ ਪਹੁੰਚੀ ਹੈ ਤੇ ਭਾਈ ਸਾਹਿਬ ਜੀ ਦੀ ਸ਼ਰਧਾ ਨੂੰ ਕੋਈ ਵੀ ਰਿਸ਼ਤੇਦਾਰੀ ਦਾ ਪ੍ਰਭਾਵ ਨਹੀਂ ਅੰਦਰ ਉਹਨਾਂ ਦੇ ਪਿਆ।